ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਸ਼ਹਿਰ ਦੇ ਵਿੱਚ ਬੱਸ ਸਟੈਂਡ ਦਾ ਮੁੱਦਾ ਚੱਲ ਰਿਹਾ ਜੀ?
ਹਾਂ, ਦੇਖੋ, ਕਾਫੀ ਦੇਰ ਦੀ ਚੱਲ ਰਿਹਾ ਹੈ ਕਿ ਬੱਸ ਸਟੈਂਡ ਕਿੱਥੇ ਜਾ ਰਿਹਾ ਹੈ, ਕਿੱਥੇ ਨਹੀਂ ਜਾ ਰਿਹਾ। ਇੱਕ ਗੱਲ ਤਾਂ ਮੈਂ ਸਮਝਦਾ ਕਿ ਆਪਣੇ ਸੁਨਾਮ ਦੇ ਲੋਕਾਂ ਨੇ, ਸਾਰੇ ਪਿੰਡਾਂ ਵਾਲਿਆਂ ਨੇ ਇੱਕ ਤਾਂ ਮਨ ਬਣਾ ਲਿਆ ਕਿ ਉੱਥੋਂ ਬੱਸ ਸਟੈਂਡ ਬਦਲਣਾ ਤਾਂ ਚਾਹੀਦਾ ਹੀ ਹੈ, ਔਰ ਖਾਸ ਕਰਕੇ ਜਦੋਂ ਦਾ ਉਹ ਅੰਡਰਪਾਸ ਨਿਕਲ ਰਿਹਾ, ਅੰਡਰ ਬ੍ਰਿਜ ਨਿਕਲ ਰਿਹਾ ਹੈ, ਬੱਸਾਂ ਦਾ ਆਣਾ ਜਾਣਾ ਔਖਾ ਵੀ ਹੈ। ਨਾਲੇ ਜਿਵੇਂ ਜਿਵੇਂ ਸ਼ਹਿਰ ਦੀ ਤਰੱਕੀ ਹੁੰਦੀ ਹੈ, ਆਬਾਦੀ ਵੱਧਦੀ ਹੈ, ਟ੍ਰੈਫਿਕ ਵੱਧਦਾ ਹੈ, ਇਹ ਚੀਜ਼ਾਂ ਹਮੇਸ਼ਾ ਹੀ ਬਾਹਰ ਜਾਂਦੀਆਂ। ਔਰ ਫਿਰ ਗੱਲ ਆ ਗਈ ਸੀ ਕਿ ਕਿੱਥੇ ਜਾਏਗਾ। ਇੱਕ ਤਾਂ ਸੱਚਖੰਡ ਗੁਰੂ ਘਰ ਵਾਲੀ ਜਿਹੜੀ ਜਿਹਦੇ ਬਾਰੇ ਗੱਲ ਕਰਨੀ ਆਪਾਂ, ਉਹ ਜਗ੍ਹਾ ਤੇ ਇੱਕ ਕੋਈ ਕਹਿ ਰਹੇ ਸੀ ਕਿ ਜੀ ਪਹਿਲਾਂ ਬਠਿੰਡਾ ਰੋਡ ਤੇ ਜਾਏਗਾ। ਚਲੋ, ਉਹਦੇ 'ਚ ਫਿਰ ਪਤਾ ਲੱਗਿਆ ਕਿ ਸਰਕਾਰ ਨੇ ਇਹ ਜਿਹੜੀ ਗੁਰਦੁਆਰਾ ਸੱਚਖੰਡ ਵਾਲੀ ਜ਼ਮੀਨ ਆ, ਉਹਦਾ ਉੱਥੇ ਟੈਂਡਰ ਕੱਢਿਆ ਔਰ ਥੋੜ੍ਹਾ ਬਹੁਤ ਕਬਜ਼ਾ ਵੀ ਉਹਨਾਂ ਨੇ ਲੈ ਲਿਆ। ਪਰ ਜਿਹੜੀ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਗਈ ਕਿ ਨਵੇਂ ਤੱਥ ਸਾਹਮਣੇ ਆਏ, ਮੈਂ ਉਸ ਬਾਰੇ ਥੋੜ੍ਹੀ ਜਿਹੀ ਗੱਲ ਕਰਨੀ ਹੈ, ਕਿਉਂਕਿ ਮੈਂ ਇਸ ਚੀਜ਼ ਦਾ ਬਿਲਕੁਲ ਹਾਮੀ ਹਾਂ ਕਿ ਲੋਕਾਂ ਦੀਆਂ ਸਹੂਲਤਾਂ ਵੇਖ ਕੇ ਕੰਮ ਕਰਨਾ ਚਾਹੀਦਾ, ਕਿਉਂਕਿ ਮੈਂ ਸਮਝਦਾ ਅੱਸੀ ਤੋਂ ਨੱਬੇ ਪਰਸੈਂਟ ਲੋਕ ਜਿਹੜੇ ਕਿ ਬੱਸਾਂ 'ਤੇ ਸਫ਼ਰ ਕਰਦੇ ਹੋਣਗੇ, ਬਹੁਤ ਥੋੜ੍ਹੇ ਲੋਕ ਹੋਣਗੇ, ਫਿਰ ਵੀ ਹੋਣੇ ਦਸ ਵੀਹ ਪਰਸੈਂਟ ਜਿਹੜੇ ਸ਼ਾਇਦ ਕਦੀ ਬੱਸ ਸਟੈਂਡ ਨਾ ਗਏ ਹੋਣ। ਉਹਨਾਂ ਦੀਆਂ ਸਹੂਲਤਾਂ ਨੂੰ, ਉਹਨਾਂ ਦੀ ਨੇੜਤਾ ਦੂਰਤੀ ਨੂੰ ਵੇਖਦੇ ਹੋਏ ਉਹਨਾਂ ਨੂੰ ਬਹੁਤਾ ਨਾ ਦੂਰ ਨੇੜਿਓਂ ਜਾ ਕੇ ਬੱਸ ਫੜਨੀ ਪਵੇ, ਇੱਕ ਚੰਗਾ ਜਿੱਥੇ ਫੈਸਿਲਿਟੀਜ਼ ਹੋਣ, ਚੰਗੀਆਂ ਫੈਸਿਲਿਟੀਜ਼ ਹੋਣ, ਮਾਡਰਨ ਫੈਸਿਲਿਟੀਜ਼ ਹੋਣ, ਉਹੋ ਜਿਹਾ ਬੱਸ ਸਟੈਂਡ ਤਾਂ ਉਹਨਾਂ ਨੂੰ ਮਿਲਣਾ ਚਾਹੀਦਾ, ਉਹਨਾਂ ਦਾ ਹੱਕ ਹੈ, ਉਹਨਾਂ ਦਾ ਰਾਈਟ ਹੈ। ਪਰ ਜਿਹੜੀਆਂ ਕੱਲ੍ਹ ਕੰਟਰੋਵਰਸੀ ਸਾਹਮਣੇ ਆਈ, ਜਿਸ ਤਰ੍ਹਾਂ ਸੱਚਖੰਡ ਦੀ ਜਿਹੜੀ ਨਵੀਂ ਬਣੀ ਕਮੇਟੀ ਨੇ ਇਹ ਇਲਜ਼ਾਮ ਲਗਾਏ, ਮੌਜੂਦਾ ਜਿਹੜੀ ਲੋਕਲ ਐਡਮਿਨਿਸਟ੍ਰੇਸ਼ਨ ਹੈ, ਲੋਕਲ ਪੁਲਿਸ ਹੈ ਜਾਂ ਡਿਸਟ੍ਰਿਕਟ ਦੀ ਐਡਮਿਨਿਸਟ੍ਰੇਸ਼ਨ ਹੈ, ਔਰ ਜੋ ਮੰਤਰੀ ਹੈ ਅਮਨ ਅਰੋੜਾ, ਉਹਨਾਂ ਮੰਨੀ ਵੀ ਉਹਨਾਂ ਨੇ ਸਵਾਲ ਕੀਤੇ ਕਿ ਜੀ ਪਿਛਲੇ ਦਿਨਾਂ 'ਚ ਇਸ ਦਾ ਵਾਰੰਟ ਕਬਜ਼ਾ ਲਿਆ ਗਿਆ ਜਗ੍ਹਾ ਦਾ, ਜਿਹੜੀ ਕਿ ਅੱਠ ਸਾਢੇ ਅੱਠ ਏਕੜ ਹੈ, ਜਿਹਦਾ ਕਈ ਸਾਲਾਂ ਤੋਂ, ਕਈ ਦਹਾਕਿਆਂ ਤੋਂ ਉਹਨਾਂ ਕੋਲ ਕਬਜ਼ਾ ਹੈ, ਉਹ ਬੀਜਦੇ ਆ, ਉਹ ਕਰਦੇ, ਉਹ ਕਮੇਟੀ ਵਾਲੇ, ਰਾਈਟ। ਤੇ ਉਹਨਾਂ ਦਾ ਵਾਰੰਟ ਕਬਜ਼ਾ ਇਹ ਲੈ ਕੇ ਕਿਹਾ ਗਿਆ ਕਿ ਜੀ ਡੀਸੀ ਸਾਹਿਬ ਨੇ ਕੋਈ ਵਾਰੰਟ ਕਬਜ਼ਾ ਭੇਜਿਆ। ਉਹ ਪਿਛਲੇ ਕਈ ਪੰਦਰਾਂ ਦਿਨਾਂ ਤੋਂ, ਮਹੀਨੇ ਤੋਂ, ਦੋ ਮਹੀਨਿਆਂ ਤੋਂ ਸ਼ਾਇਦ ਉਸ ਦੀ ਕਾਪੀ ਮੰਗ ਰਹੇ ਹੈ ਆਰ ਟੀ ਆਈ ਦੁਆਰਾ ਪੈਸੇ ਭਰ ਕੇ, ਪਰ ਉਹਨਾਂ ਨੂੰ ਕਾਪੀ ਨਹੀਂ ਮਿਲ ਰਹੀ। ਤੇ ਅੱਜ ਸਵਾਲ ਉੱਠਦੇ ਆ ਕਿ ਵਾਕਿਆ ਕੋਈ ਵਾਰੰਟ ਕਬਜ਼ੇ ਦਾ ਆਰਡਰ ਆਇਆ ਵੀ ਸੀ ਕਿ ਨਹੀਂ ਆਇਆ? ਜੇ ਕਿਸੇ ਥਾਂ ਤੇ ਕੁਝ ਗਲਤ ਹੋ ਰਿਹਾ ਹੈ, ਉੱਥੇ ਵਾਰੰਟ ਕਬਜ਼ੇ ਦੇ ਆਰਡਰ ਹੈ, ਸਭ ਤੋਂ ਪਹਿਲਾਂ ਮੈਂ ਸਮਝਦਾ ਕਾਨੂੰਨ ਇਹ ਹੈ ਕਿ ਜਿਹੜਾ ਵੀ ਬੰਦਾ ਅੰਦਰ ਬੈਠਾ ਉਸ ਨੂੰ ਉਹ ਕਾਪੀ ਮੁਹੱਈਆ ਕਰਾਈ ਜਾਵੇ ਕਿ ਤੁਹਾਡੇ ਖਿਲਾਫ ਇਹ ਆਰਡਰ ਪਾਸ ਹੋਇਆ, ਬੇਨਤੀ ਕਰਦੇ ਹਾਂ ਜੀ ਤੁਸੀਂ ਇਸ ਇੰਨੀ ਦੇਰ ਦੇ ਵਿੱਚ ਚੀਜ਼ ਖਾਲੀ ਕਰ ਦਿਓ, ਅਦਰਵਾਇਜ਼ ਸਾਨੂੰ ਜਬਰਨ ਅਸੀਂ ਖਾਲੀ ਕਰਾਵਾਂਗੇ। ਇਹ ਪਹਿਲੀ ਗੱਲ ਹੁੰਦੀ ਹੈ। ਪਰ ਉਹਨਾਂ ਨੂੰ ਉਹ ਕੋਈ ਕਾਪੀ ਮੁਹੱਈਆ ਨਹੀਂ ਕਰਾਈ ਗਈ। ਔਰ ਜਿਸ ਤਰ੍ਹਾਂ ਦਾ ਕਾਨੂੰਨ ਮੁਤਾਬਕ ਉਹ ਉਹਨਾਂ ਦਾ ਰਾਈਟ ਹੈ ਆਰ ਟੀ ਆਈ ਦੇ ਅੰਦਰ ਵੈਸੇ ਵੀ ਕਿ ਉਹਨਾਂ ਨੂੰ ਉਹ ਕਾਪੀ ਮਿਲੇ, ਉਹਨਾਂ ਨੂੰ ਨਹੀਂ ਮਿਲ ਰਹੀ।
ਮੌਜੂਦਾ ਸਰਕਾਰ, ਮੌਜੂਦਾ ਐਡਮਿਨਿਸਟ੍ਰੇਸ਼ਨ ਉਹਨਾਂ ਨੂੰ ਬਿਲਕੁਲ ਇਸ ਗੱਲ ਤੋਂ ਉਹਨਾਂ ਦਾ ਜਿਹੜਾ ਰਾਈਟ ਆ ਉਸ ਤੋਂ ਵਾਂਝੇ ਰੱਖ ਰਹੀ ਹੈ। ਉਹ ਉਹਨਾਂ ਨੇ ਸਵਾਲ ਉੱਥੇ ਇੱਕ ਸਾਡੇ ਵਰਗਿਆਂ ਦੇ ਆਮ ਸਵਾਲ ਵੀ ਉੱਠਦਾ ਕਿ ਵਾਕਈ ਇਹ ਕੇਸ ਵਾਕਈ ਕੰਟਰੋਵਰਸ਼ੀਅਲ ਹੈ, ਸਾਨੂੰ ਲੱਗਦਾ ਸੀ ਇਹ ਕਲੀਅਰ ਹੋ ਗਿਆ। ਸੋ ਉਸ ਚੀਜ਼ ਦਾ ਇਹਨਾਂ ਨੂੰ ਜਵਾਬ ਦੇਣਾ ਚਾਹੀਦਾ। ਔਰ ਉਹਨਾਂ ਨੇ ਕਿਹਾ, ਬਰਾਦਰੀ ਵੱਲੋਂ ਕਹਿ ਲਓ, ਅੱਜ ਮੈਂ ਸਮਝਦਾ ਕਿ ਜਿੰਨੇ ਵੀ ਗੁਰੂ ਘਰ ਹੈ ਇੱਥੇ ਉਸ ਭਾਈਚਾਰੇ ਦੇ, ਬਰਾਦਰੀ ਦੇ, ਸਾਰਿਆਂ ਦੇ ਪ੍ਰਧਾਨ ਇਕੱਠੇ ਸੀ, ਮੇਨ ਅਹੁਦੇਦਾਰ ਇਕੱਠੇ ਸੀ। ਜੋ ਕਹਿ ਰਿਹਾ ਮੰਤਰੀ ਜੀ ਨੂੰ ਰਿਕੁਐਸਟ ਕਰਕੇ ਕਹਿ ਰਿਹਾ ਕਿ ਮੰਤਰੀ ਜੀ ਨਾ ਧੱਕਾ ਨਾ ਕਰੋ, ਸਾਨੂੰ ਬਿਠਾਓ, ਸਾਡੇ ਨਾਲ ਗੱਲ ਕਰੋ, ਜਾਂ ਕਨਵਿੰਸ ਹੋ ਜਾਓ ਜਾਂ ਸਾਨੂੰ ਕਨਵਿੰਸ ਕਰਵਾ ਦਿਓ। ਮੈਂ ਨਹੀਂ ਸਮਝਦਾ ਉਹ ਵੀ ਸ਼ਹਿਰ ਦੀ ਡਿਵੈਲਪਮੈਂਟ ਦੇ ਖਿਲਾਫ ਹੋਣਗੇ, ਉਹ ਵੀ ਤਾਂ ਸ਼ਹਿਰ ਦੇ ਵਾਸਨੀਕ ਹੈ ਉਹ ਉਹ ਪਰ ਉਹਨਾਂ ਨੂੰ ਕਨਵਿੰਸ ਤਾਂ ਕਰਵਾਉਣਾ ਪੈਣਾ। ਅੱਜ ਉਸ ਗੁਰੂ ਘਰ ਨੂੰ ਕੁਛ ਆਮਦਨ ਹੈ ਉਸ ਅੱਠ ਕਿੱਲਿਆਂ ਤੋਂ, ਰਾਈਟ? ਬਹੁਤ ਗੁਰੂ ਘਰ ਐਸੇ ਵੀ ਹੁੰਦੇ ਜਿਨ੍ਹਾਂ ਦੀ ਗੋਲਕ ਉਨੀ ਨਹੀਂ ਹੁੰਦੀ, ਔਰ ਇੱਕ ਕ੍ਰੀਮੇਸ਼ਨ ਗਰਾਊਂਡ, ਸ਼ਮਸ਼ਾਨ ਘਾਟ ਵੀ ਜੁੜਿਆ ਹੋਇਆ ਉਸ ਗੁਰੂ ਘਰ ਨਾਲ, ਉਸ ਦਾ ਵੀ ਕੋਈ ਖਰਚਾ ਹੈ। ਕਿ ਉਹਨਾਂ ਦਾ ਹੱਕ ਨਹੀਂ ਬਣਦਾ ਜਿਹੜਾ ਜਿੰਨੀ ਕੁ ਉਹਨਾਂ ਨੂੰ ਆਮਦਨੀ ਹੈ ਘੱਟੋ ਘੱਟ ਉਨੀ ਤਾਂ ਮਿਲੇ? ਵੈਸੇ ਇਹ ਕਮਰਸ਼ੀਅਲ ਜਗ੍ਹਾ ਹੈ। ਆ ਜਾਓ, ਆ ਜਾਓ ਮਨੀ, ਇੱਧਰ ਆ ਜਾਓ, ਪਾਸੇ ਕਰ ਜੀ। ਸੋ ਉਹਨਾਂ ਦਾ ਵੀ ਕਮਰਸ਼ੀਅਲ ਜਗ੍ਹਾ ਹੈ, ਮਤਲਬ ਦਸ ਕਰੋੜ ਨੂੰ ਕਿੱਲਾ ਲਾ ਲਓਗੇ, ਅੱਠ ਕਰੋੜ, ਅੱਠ ਕਿੱਲੇ ਆ ਤਾਂ ਅੱਸੀ ਕਰੋੜ ਦੀ ਹੈ। ਕਿ ਉਹਨਾਂ ਦਾ ਓਨਾ ਹੱਕ ਨਹੀਂ ਕਿ ਤੁਸੀਂ ਉੱਥੇ ਦੁਕਾਨਾਂ ਬਣਾਓ, ਉਹਨਾਂ ਨੂੰ ਰਹਿ ਕਰਕੇ ਇਹਨਾਂ ਨੂੰ ਉਹਨਾਂ ਦੀ ਇੰਨੀ ਆਮਦਨ ਹੋ ਜੇ? ਕੋਈ ਇੰਡੀਵਿਜੂਅਲ ਨੂੰ ਤਾਂ ਆਮਦਨ ਨਹੀਂ ਜਾਣੀ ਵੀ ਕਿਸੇ ਇੱਕ ਪਰਿਵਾਰ ਦੇ ਚਲੀ ਜਾਣੀ ਹੈ ਜਾਂ ਬਰਾਦਰੀ ਦੇ ਇਸ ਬੰਦੇ ਨੂੰ ਚਲੀ ਜਾਣੀ ਜਾਂ ਕਮੇਟੀ ਨੂੰ ਚਲੀ ਜਾਣੀ, ਗੁਰੂ ਘਰ ਨੂੰ ਜਾਣੀ ਹੈ। ਔਰ ਗੁਰੂ ਘਰ 'ਚ ਜਿਹੜਾ ਹੁੰਦਾ ਉਹ ਲੋਕਾਂ ਤੇ ਲੱਗਦਾ ਜੇ ਉੱਥੇ ਆਮਦਨ ਹੁੰਦੀ ਹੈ। ਤੇ ਮੈਂ ਸਮਝਦਾ ਉਹਨਾਂ ਨੂੰ ਬੁਲਾ ਕੇ ਬੈਠ ਕੇ ਗੱਲ ਕਰਨੀ ਚਾਹੀਦੀ ਹੈ। ਇਹ ਕਹਿ ਸਕਦੇ ਆ ਕਿ ਜੀ ਪੁਰਾਣੀ ਕਮੇਟੀ ਨਾਲ ਸਾਡਾ ਹੋਇਆ ਸੀ, ਇਹ ਪੁਰਾਣੀ ਕਮੇਟੀ ਸੀ, ਹੁਣ ਪੁਰਾਣੀ ਕਮੇਟੀ ਬੈਠੇ ਵਿੱਚ, ਮੇਰਾ ਖਿਆਲ ਨਹੀਂ ਪੁਰਾਣੀ ਕਮੇਟੀ ਵਾਲਾ ਉੱਥੇ ਮੂੰਹ ਮੱਥੇ ਵੀ ਲੱਗਦਾ ਹੋਊਗਾ ਸਾਰੀ ਬਰਾਦਰੀ ਦੇ, ਲੁਕਦੇ ਹੋਣਗੇ, ਕਿਉਂਕਿ ਕੁਛ ਨਾ ਕੁਛ ਤਾਂ ਉਹਨਾਂ ਨੇ ਜਲਦਬਾਜ਼ੀ 'ਚ ਜਾਂ ਕਿਸੇ ਤਰ੍ਹਾਂ ਇਹਨਾਂ ਦੇ ਅਸਰ ਥੱਲੇ ਮੰਤਰੀ ਦੇ ਆ ਕੇ ਜਾਂ ਉਹਨਾਂ ਦੇ ਬੰਦਿਆਂ ਦੇ ਜਾਂ ਹੋਰ ਕਿਸੇ ਕਾਰਨਾਂ ਕਰਕੇ ਉਹਨਾਂ ਨੇ ਕੁਛ ਇਸ ਤਰ੍ਹਾਂ ਦੀ ਜਿਹੜੀ ਕੋਰਟ 'ਚ ਕੇਸ ਚੱਲ ਰਿਹਾ ਸੀ ਉਹਨੂੰ ਵਾਪਸ ਲਿਆ। ਉਹਨਾਂ ਨੇ ਆ ਕੇ ਉਹਨਾਂ ਨੂੰ ਦੱਸਣਾ ਚਾਹੀਦਾ ਕਿ ਅਸੀਂ ਠੀਕ ਕੀਤਾ। ਪਰ ਅੱਜ ਜੇ ਨਵੀਂ ਕਮੇਟੀ ਬਣੀ ਹੈ, ਬਰਾਦਰੀ ਹੈ, ਤਾਂ ਉਹਨਾਂ ਨੂੰ ਕਨਵਿੰਸ ਕਰਵਾਉਣਾ ਚਾਹੀਦਾ। ਇੱਕ ਤਾਂ ਮੇਰਾ ਇਹ ਸੀਗਾ ਇਸ ਦੇ ਵਿੱਚ।
ਇਹਦੇ ਵਿੱਚ ਦੀਪਾ ਜੀ, ਜਿਹੜਾ ਟੈਂਡਰ ਵੀ ਹੋ ਚੁੱਕਿਆ ਹੈਗਾ, ਨਗਰ ਕੌਂਸਲ 'ਚ ਮਤਾ ਵੀ ਪਾਸ ਹੋ ਚੁੱਕਿਆ, ਚਲੋ ਬੜਿਆ ਸਾਹਿਬ ਵੀ ਬੈਠੇ ਨੇ, ਇਹ ਵੀ ਦੱਸ ਦੇਣਗੇ ਮਤੇ ਬਾਰੇ।
ਹੂੰ ਹੂੰ
ਤੇ ਹੁਣ ਟੈਂਡਰ ਜਿਹੜਾ ਤੇਈ ਤਰੀਕ ਨੂੰ ਖੁੱਲ ਰਿਹਾ ਜੀ, ਤੇ ਕੰਮ ਵੀ ਸ਼ੁਰੂ ਹੋਣਾ, ਲੋਕਾਂ ਦੀਆਂ ਉਮੀਦਾਂ ਨੇ ਵੀ ਕੰਮ ਸ਼ੁਰੂ ਹੋ ਗਏ।
ਓਕੇ ਹੂੰ ਹੂੰ ਹੂੰ
ਤੇ ਪਰ ਇੱਕ ਦੂਜੇ ਪਾਸੇ ਜਿਹੜੀਆਂ ਕਮੇਟੀਆਂ ਇਹ ਗੱਲ ਕਹਿ ਰਹੀਆਂ ਨੇ ਵੀ ਇਹ ਸਾਡੇ ਨਾਲ ਧੱਕਾ।
ਨਹੀਂ, ਦੇਖੋ, ਉਹ ਉਹ ਲੌਜੀਕ ਨਾਲ ਕਹਿ ਰਹੀ ਹੈ। ਦੇਖੋ, ਪਹਿਲਾਂ ਲੱਗ ਰਿਹਾ ਸੀ ਉਹਨਾਂ ਦੀ ਸਹਿਮਤੀ ਨਾਲ ਹੋ ਰਿਹਾ ਹੈ, is good, ਚੰਗਾ, ਬਿਲਕੁਲ ਚੰਗੀ ਠੀਕ ਥਾਂ ਹੈ ਉਹ, ਬਹੁਤ ਦੂਰ ਵੀ ਨਹੀਂ ਹੈ ਸ਼ਹਿਰ ਤੋਂ, ਬਹੁਤ ਅੰਦਰ ਵੀ ਨਹੀਂ ਹੈ, ਇਸ ਚੀਜ਼ ਨੂੰ ਸਭ ਨੇ ਐਕਸੈਪਟ ਕਰ ਲਿਆ ਸੀ। ਸਾਡੇ ਜਿਹੜੇ ਦੁਕਾਨਦਾਰ ਭਰਾ ਜਿਹੜੇ ਪਹਿਲਾਂ ਪ੍ਰੋਟੈਸਟ ਕਰਦੇ ਸੀ ਕਿ ਉੱਥੋਂ ਨਹੀਂ ਜਾਣਾ ਚਾਹੀਦਾ, ਉਹਨਾਂ ਨੂੰ ਵੀ ਮੇਰੇ ਮੋਰ ਔਰ ਲੈਸ ਐਕਸੈਪਟ ਕਰ ਲਿਆ ਸੀ। ਬਾਜ਼ਾਰ ਵਾਲਿਆਂ ਨੇ ਵੀ ਐਕਸੈਪਟ ਕਰ ਲਿਆ ਸੀ ਕਿ ਉਹਨਾਂ ਨੂੰ ਦੁਕਾਨਾਂ ਮਿਲ ਰਹੀਆਂ। ਚਲੋ ਦੇਖੋ, ਕਿਸੇ ਨੂੰ ਆਪਾਂ ਉਜਾੜਦੇ ਹਾਂ, ਉਹਦਾ ਬੰਦੋਬਸਤ ਤਾਂ ਕਰਨਾ ਪੈਣਾ, ਮਜਬੂਰੀ ਹੈ, ਐਕਸਪੈਂਸ਼ਨ ਹੋਣੀ ਹੈ, ਡਿਵੈਲਪਮੈਂਟ ਹੋਣੀ ਹੈ, ਪਰ ਉਸ ਚੀਜ਼ ਦਾ ਖਿਆਲ ਤਾਂ ਰੱਖਣਾ ਚਾਹੀਦਾ। ਜੇ ਉਹਨਾਂ ਨੂੰ ਆਪਾਂ ਉੱਥੇ ਦੁਕਾਨਾਂ ਦਿੰਦੇ ਹਾਂ, ਅੱਛੀ ਗੱਲ ਹੈ। ਜੇ ਇਹਨਾਂ ਦਾ ਵੀ ਕੁਛ ਨਾ ਕੁਛ ਹੋ ਜੇ ਬੈਠ ਕੇ, ਤਾਂ ਮੈਂ ਸਮਝਦਾ ਸਾਰਾ ਸਾਰੇ ਲੋਕ ਉਸ 'ਚ ਇਨਵੋਲਵ ਹੋਣ। ਜੇ ਹੁਣ ਕਰ ਰਹੇ ਆ ਔਰ ਉਹਨਾਂ ਨੂੰ ਕਾਪੀ ਨਹੀਂ ਦੇ ਰਹੇ ਜਾਂ ਕੋਰਟ 'ਚ ਚੱਲ ਰਿਹਾ ਹੈ ਮਸਲੇ, ਤਿੰਨ ਮਸਲੇ ਹੋਰ ਚੱਲ ਰਹੇ ਹੈ, ਬੁਲਡੋਜ਼ ਕਰਨਗੇ, ਟੈਂਡਰ ਵੀ ਕਰ ਦੇ, ਸਰਕਾਰ ਕਰੋੜ ਦੋ ਕਰੋੜ ਲਾ ਕੇ ਫਿਰ ਉੱਥੇ ਸਟੇ ਹੋ ਜੇ, ਉਹ ਚੰਗੀ ਗੱਲ ਹੈ ਕਿ ਅੱਜ ਬੈਠ ਕੇ ਪਹਿਲਾਂ ਆਪਾਂ ਇਸ ਨੂੰ ਨਿਪਟਾ ਨਿਪਟਾ ਲਈਏ, ਉਹ ਚੰਗੀ ਗੱਲ ਹੈ?
ਤੇ ਸਰਕਾਰ ਨੂੰ ਇਹਦੇ ਕਲੀਅਰ ਕਰਨਾ ਚਾਹੀਦਾ ਨਾ ਜੀ ਵੀ ਬੱਸ ਸਟੈਂਡ ਬਣ ਰਿਹਾ ਜਾਂ ਨਹੀਂ ਬਣ ਰਿਹਾ, ਕੀ ਰੋਲ ਹੈ, ਕੰਮ ਕਦੋਂ ਸ਼ੁਰੂ ਹੋ ਰਿਹਾ, ਟੈਂਡਰ ਹੋ ਗਿਆ ਜਾਂ ਨਾ ਹੋ ਰਿਹਾ, ਉਹਦੀ ਅਸੀਂ ਆਪਣੇ ਸੋਰਸਾਂ ਦੇ ਮੁਤਾਬਕ ਸਾਰਾ ਕੁਝ ਦੱਸਦੇ ਵੀ ਟੈਂਡਰ ਹੋ ਗਿਆ ਜੀ।
ਯੈਸ, ਚਲੋ ਉਹ ਨਹੀਂ, ਨਹੀਂ ਨਹੀਂ ਉਹਨਾਂ ਨੇ ਕਮੇਟੀ ਨੇ ਕੱਲ ਸਵਾਲ ਉਠਾਏ ਆ, ਉਹਨਾਂ ਦਾ ਜਵਾਬ ਦੇ ਦੇਣਾ ਚਾਹੀਦਾ, ਲੋਕਾਂ ਦੇ ਸਾਹਮਣੇ ਰੱਖਣਾ ਚਾਹੀਦਾ ਵੀ ਆਹ ਸਾਡਾ ਹੈ, ਇਹ ਵਕਫ ਬੋਰਡ ਦੀ ਜਗ੍ਹਾ ਸੀ, ਇਹਨਾਂ ਨੇ ਪੈਸਾ ਨਹੀਂ ਭਰਿਆ ਸੀਗਾ, ਇਹਨਾਂ ਸਾਨੂੰ ਵਕਫ ਬੋਰਡ ਨੇ ਹੁਣ ਐਡਮਿਨਿਸਟ੍ਰੇਸ਼ਨ ਦੇ ਨਾਂ ਕਰਤੀ, ਐਡਮਿਨਿਸਟ੍ਰੇਸ਼ਨ ਨੇ ਵਾਰੰਟ ਕਰਤਾ ਜੀ, ਅਸੀਂ ਕਾਨੂੰਨ ਮੁਤਾਬਕ ਇਹਦਾ ਅਸੀਂ ਕਬਜ਼ਾ ਲਿਆ। ਫਿਰ ਵੀ ਭਾਵੇਂ ਲਓ ਤੁਸੀਂ, ਅਗਲੇ ਕਬਜ਼ਾ ਤਾਂ ਉਹਨਾਂ ਦਾ ਸੀ, ਫਿਰ ਵੀ ਉਸ ਦੀ ਗੁਰੂ ਘਰ ਦੀ ਜਿਹੜੀ ਗੋਲਕ ਹੈ ਉਸ ਦਾ ਵੇਖਣਾ ਪੈਣਾ ਹੈ, ਉਹ ਜ਼ਰੂਰੀ ਹੈ। ਘੱਟੋ ਘੱਟ ਉਹਨਾਂ ਦੀ ਜਿਹੜੀ ਆਮਦਨ ਹੈ ਜਿੰਨੀ ਪਹਿਲਾਂ ਹੁੰਦੀ ਸੀ ਉਸ ਤੋਂ ਡਬਲ, ਚਾਰ ਗੁਣਾ, ਦਸ ਗੁਣਾ, ਜਿੱਥੇ ਸੈਟੀਸਫੈਕਸ਼ਨ ਹੋਵੇ ਉਹ ਗੁਰੂ ਘਰ ਦੀ ਆਮਦਨ 'ਚ ਗੋਲਕ 'ਚ ਪੈਸਾ ਪੈਣਾ ਚਾਹੀਦਾ ਇਸ ਬੱਸ ਅੱਡੇ ਦੀਆਂ ਦੁਕਾਨਾਂ ਤੋਂ ਜਾਂ ਕਿਸੇ ਵੀ ਉਸ ਤਰ੍ਹਾਂ ਦੀ ਐਕਟੀਵਿਟੀ, ਉਹ ਤਾਂ ਮਿਨੀਮਮ ਹੈ।
ਬੜਾ ਸਰ ਮਤੇ 'ਚ
ਦੀਪਾ ਜੀ, ਤੁਸੀਂ ਅੱਜ ਇਹ ਮੁੱਦਾ ਚੱਕਿਆ ਹੈ, ਹੁਣ ਜਿਹੜੀ ਕਮੇਟੀ ਨੇ ਇਹ ਮੁੱਦਾ ਚੱਕਿਆ ਹੈ, ਕੱਲ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਕੀ ਹੁਣ ਤੁਸੀਂ ਉਹਨਾਂ ਨਾਲ ਖੜੋਗੇ ਜੀ?
ਹੂੰ ਨਹੀਂ ਨਹੀਂ ਮੈਂ ਤਾਂ ਦੇਖੋ ਜਿੱਥੇ ਧੱਕਾ ਹੁੰਦਾ ਹੋਵੇ, ਜਿੱਥੇ ਮੈਂ ਉਹਦੇ ਨਾਲ ਖੜਾ, ਜਿੱਥੇ ਇਹ ਸਰਕਾਰ ਚੰਗਾ ਕੰਮ ਕਰਦੀ ਹੈ ਮੈਂ ਉਸ ਨੂੰ ਵੀ ਐਪਰੀਸ਼ੀਏਟ ਕਰਦਾ। ਮੇਰਾ ਇਹ ਨਹੀਂ ਕਿ ਇਹ ਵਿਰੋਧੀ ਹਾਂ ਕਿ ਜਿਵੇਂ ਅਸੀਂ ਵਿਰੋਧ ਹੀ ਕਰਨਾ ਨਾ, ਜਿਹੜਾ ਕੰਮ ਚੰਗਾ ਕਰਨਗੇ ਅਸੀਂ ਕਵਾਂਗੇ ਬਹੁਤ ਅੱਛੀ ਗੱਲ ਹੈ, ਚੰਗਾ ਕੰਮ ਕੀਤਾ। ਕਦੀ ਵੀ ਤੁਸੀਂ ਡਿਵੈਲਪਮੈਂਟ ਦੇ ਕੰਮ ਕਹੋਗੇ ਆਹ ਕੀਤੇ, ਮੈਂ ਕਹੂੰਗਾ ਹਾਂ ਚੰਗਾ ਕੀਤਾ, ਪਰ ਇੱਥੇ ਬਹੁਤ ਸੋਚ ਵਿਚਾਰ ਨਹੀਂ ਕੀਤਾ, ਇੱਥੇ ਇਹ ਠੀਕ ਹੋਇਆ। ਮੈਰਿਟ ਤੇ ਮੈਰਿਟ ਤੇ ਕੋਈ ਬੁਲਾਵੇ, ਕਮੇਟੀ ਬੁਲਾਵੇ, ਕਰੇ, ਗੱਲ ਕਰਾਂਗੇ। ਜਿੱਥੇ ਲੱਗਿਆ ਵੀ ਕਮੇਟੀ ਵੀ ਐਵੇਂ ਧੱਕਾ ਕਰਦੀ ਹੈ ਹਨਾ, ਲੋਕਾਂ ਨੂੰ ਜਿਹੜੀ ਸਹੂਲਤ ਮਿਲ ਰਹੀ ਉਹਦੇ 'ਚ ਅੜਚਨ ਹੈ, ਫਿਰ ਉਹਨਾਂ ਨਾਲ ਵੀ ਬਹਿ ਕੇ ਕਰਾਂਗੇ, ਨਾ ਭਰਾ ਪਾਏ ਨਾ ਕਰੀਏ, ਆਪਾਂ ਕਾਨੂੰਨ ਮੁਤਾਬਕ ਠੀਕ ਨਹੀਂ ਹੈ।
ਮੇਨ ਤਾਂ ਕਮੇਟੀਆਂ ਦੇ ਹੀ ਮੁੱਦੇ ਨੇ ਜੀ, ਉਹਨਾਂ ਨੂੰ ਆਮਦਨ ਆਮਦਨ ਮਿਲਣੀ ਚਾਹੀਦੀ ਹੈ।
ਦੀਪਾ ਜੀ, ਇਹ ਚ ਆਏ ਸੀ ਵੀ ਛਿਆਲੀ ਕਨਾਲ
ਹਾਂ
ਸ਼ਾਇਦ ਉਹਨਾਂ ਨੂੰ ਇਹ ਇਤਰਾਜ਼ ਵੀ ਨਹੀਂ ਹੈਗਾ ਇੱਥੇ ਬੱਸ ਸਟੈਂਡ।
ਦਸ ਮਰਲੇ।
ਹਾਂ ਹੋ ਸਕਦਾ ਇਹ ਬੈਠ ਕੇ ਗੱਲ ਹੋ ਸਕਦੀ, ਮੇਰੀ ਉਸ ਤਰ੍ਹਾਂ ਗੱਲ ਨਹੀਂ ਹੋਈ।
ਦੀਪਾ ਜੀ, ਇਹ 'ਚ ਛਿਆਲੀ ਕਨਾਲ ਦਸ ਮਰਲੇ ਜਗ੍ਹਾ ਸੀ ਜਿਹੜੀ, ਉਹ ਚੋਂ ਅਠਾਰਾਂ ਕਨਾਲ ਦਸ ਮਰਲੇ ਨਗਰ ਕੌਂਸਲ ਦੇ ਨਾਮ ਹੋ ਚੁੱਕੀ ਹੈ।
ਹੂੰ ਠੀਕ ਹੈ, ਫਿਰ ਤੁਸੀਂ ਅਠਾਰਾਂ ਕਨਾਲ ਦੀ ਗੱਲ ਕਰੋ ਨਾ, ਤੁਸੀਂ ਛਿਆਲੀ ਤੇ ਕਿਵੇਂ ਕਬਜ਼ਾ ਕਰੋਗੇ? ਤੁਸੀਂ ਆਪ ਹੀ ਕਹਿ ਰਹੇ ਹੋ, ਤੁਸੀਂ ਜਿਹੜੀ ਬਾਕੀ ਅਠਾਈ ਰਹਿ ਗਈ ਉਸ ਤੇ ਵੀ ਕਬਜ਼ਾ ਕਰ ਲਿਆ, ਔਰ ਤੁਸੀਂ ਵਿਖਾ ਵੀ ਨਹੀਂ ਰਹੇ ਕਿ ਸਾਡੇ ਕੋਲ ਕਬਜ਼ਾ ਵਾਰੰਟ ਹੈ। ਇਹ ਤਾਂ ਬਿਲਕੁਲ ਧੱਕਾ ਹੈ। ਇੰਨੀ ਜ਼ਿਆਦਾ ਤੁਸੀਂ ਤੇਜ਼ੀ ਕਿਉਂ ਆ ਰਹੇ ਹੋ? ਮਤਲਬ ਰਹਿਣਾ ਤਾਂ ਆਪਾਂ ਇੱਥੇ ਹੀ ਹੈ, ਇਹਨਾਂ ਲੋਕਾਂ ਕੋਲ ਹੀ ਜਾਣਾ ਕੱਲ ਨੂੰ, ਕਿਉਂ ਪਾਰਟੀ ਬੰਦੇ ਹੋ? ਇੰਨੀ ਕੀ ਗੱਲ ਹੈ, ਉਹਨਾਂ ਨੂੰ ਫੀਲ ਹੋਊਗਾ ਕਿ ਸਾਡੇ ਨਾਲ ਧੱਕਾ ਕਰ ਰਹੇ ਹੋ।
ਇਹ ਨਹੀਂ ਨਾ ਹੋਣਾ ਚਾਹੀਦਾ ਕਿਸੇ ਨੂੰ ਵੀ, ਕਿਸੇ ਕਮਿਊਨਿਟੀ ਨੂੰ, ਕਿਸੇ ਬਰਾਦਰੀ ਨੂੰ। ਤੁਸੀਂ ਤਾਂ ਸਭ ਨੇ ਸਭ ਨੇ ਤੁਹਾਨੂੰ ਵੋਟਾਂ ਪਾਈਆਂ। ਆਪਾਂ ਇਸ ਉਸ ਦੇਸ਼ 'ਚ ਰਹਿ ਰਹੇ ਹਾਂ ਜਿੱਥੇ ਹਰ ਵੀਹ, ਤੀਹ, ਚਾਲੀ ਕਿਲੋਮੀਟਰ ਬੋਲੀ ਬਦਲਦੀ ਹੈ, ਧਰਮ ਆਪਣੇ ਅਲੱਗ-ਅਲੱਗ ਹੈ, ਆਪਣੀ ਕਾਸਟ ਅਲੱਗ-ਅਲੱਗ ਹੈ, ਫਿਰ ਵੀ ਆਪਾਂ ਸਾਰਾ ਸਮੋਇਆ ਹੋਇਆ ਗੁਲਦਸਤੇ ਦੀ ਤਰ੍ਹਾਂ। ਕਿਸੇ ਨੂੰ ਫੀਲ ਹੀ ਨਹੀਂ ਹੋਣਾ ਚਾਹੀਦਾ ਕਿ ਸਾਡੇ ਨਾਲ ਕੋਈ ਵਿਤਕਰਾ ਹੋ ਰਿਹਾ। ਇਹ ਡਿਊਟੀ ਬਣਦੀ ਹੈ ਸਰਕਾਰ ਦੀ। ਇਹੀ ਸਵਾਲ ਉਹਨਾਂ ਨੇ ਉਠਾਏ।
ਅੱਜ ਜਿਹੜੀ ਜਿਮਨੀ ਚੋਣਾਂ ਦੇ ਵਿੱਚ ਦਸ ਹਜ਼ਾਰ ਵੋਟਾਂ ਨਾਲ ਜਿੱਤੇ ਨੇ ਤੇ ਤੁਹਾਡੀ ਪਾਰਟੀ ਦਾ ਸੈਕਿੰਡ ਨੰਬਰ ਤੇ ਰਿਹਾ, ਕੀ ਲਾਉਂਦੇ ਹੋ ਵੀ ਕੀ ਹਾਰ ਦੇ ਕਾਰਨ ਕੀ ਬਣੇ ਨੇ?
ਹਾਰ ਦੇ ਕਾਰਨ ਦੇਖੋ, ਬਾਈ ਇਲੈਕਸ਼ਨ ਸੀ ਔਰ ਜਿਸ ਤਰ੍ਹਾਂ ਉਸ ਤਰ੍ਹਾਂ ਉਸ ਦਿਨ ਧਾਂਦਲੀ ਹੋਈ ਹੈ, ਸਭ ਸਾਹਮਣੇ ਵੀਡੀਓ ਹੈ, ਜਿਸ ਤਰ੍ਹਾਂ ਰਾਸ਼ਨ ਵੰਡਿਆ ਗਿਆ, ਜਿਸ ਤਰ੍ਹਾਂ ਸੂਟ ਵੰਡੇ ਗਏ, ਜਿਸ ਤਰ੍ਹਾਂ ਪੈਸਾ ਵੰਡਿਆ ਗਿਆ, ਜਿਸ ਤਰ੍ਹਾਂ ਇੱਕ ਸਹਿਮ ਦਾ ਮਾਹੌਲ ਬਣਿਆ, ਤਾਂ ਹੀ ਇਕਵੰਜਾ ਪਰਸੈਂਟ ਪੋਲਿੰਗ ਹੋਈ ਹੈ। ਉੱਥੋਂ ਇਹ ਲੱਗ ਰਿਹਾ ਸੀ ਕਿ ਇਹ ਇਹ ਜਿੱਤਣਗੇ, ਰਾਈਟ? ਔਰ ਮਤਲਬ ਸਰਕਾਰ ਜਿੱਤ ਤਾਂ ਗਈ, ਪਰ ਜਿਹੜੀ ਅਸੂਲਾਂ ਤੇ ਜਿਹੜੀ ਸੋਚ ਨਾਲ ਆਈ ਸੀ, ਇਸ ਚੀਜ਼ ਦੇ ਤਾਂ ਹਮੇਸ਼ਾ ਹੀ ਸਰਕਾਰ ਖਿਲਾਫ ਹੁੰਦੀ ਸੀ, ਫ੍ਰੀ ਬੀਜ਼ ਦੇ ਵੀ। ਔਰ ਭਗਵੰਤ ਮਾਨ ਸਾਹਿਬ ਤੁਸੀਂ ਸੁਣਦੇ ਸੀ, ਅਰੇ ਭਈਆ ਆਓ ਇਹਨਾਂ ਤੋਂ ਲਓ, ਫਿਰ ਇਹਨਾਂ ਨੂੰ ਕਹੋ ਹਾਂ ਐ ਕਰ, ਕੁਛ ਇਹੋ ਜਿਹਾ ਕਰਦਾ ਹੁੰਦਾ ਸੀ ਭਰਾ ਭਗਵੰਤ ਮਾਨ ਸਾਹਿਬ, ਹੈਂ ਵੀ ਲੈ ਲਓ ਅੰਦਰ ਕਰ ਦਿਓ। ਬਿਲਕੁਲ ਇਸ ਚੀਜ਼ ਦੇ ਖਿਲਾਫ ਸੀ। ਔਰ ਤੁਸੀਂ ਆਪਾਂ ਜਾਣਦੇ ਹਾਂ ਤਰਾਨਵੇਂ ਬਾਨਵੇਂ ਸੀਟਾਂ ਇਹਨਾਂ ਦੀਆਂ ਆਈਆਂ ਸੀ, ਇਹਨਾਂ ਨੇ ਕੋਈ ਸੂਟ ਵੰਡ ਕੇ ਆਈਆਂ ਸੀ ਜਾਂ ਇਹਨਾਂ ਨੇ ਕੋਈ ਰਾਸ਼ਨ ਵੰਡਿਆ ਸੀ? ਉਹ ਸੋਚ ਨੂੰ ਵੋਟਾਂ ਪਈਆਂ ਸੀ। ਇਸ ਦਾ ਮਤਲਬ ਸੋਚ ਨਹੀਂ ਹੈ। ਹੁਣ ਸੂਟ ਵੰਡ ਕੇ, ਡਰਾ ਕੇ, ਐਡਮਿਨਿਸਟ੍ਰੇਸ਼ਨ ਲਗਾ ਕੇ, ਕਮਿਸ਼ਨਰ ਬਦਲ ਕੇ, ਮਤਲਬ ਜਿੰਨੇ ਇੰਡਸਟਰੀਅਲਿਸਟ ਸੀਗੇ ਉਹਨਾਂ ਕੋਲ ਅਫਸਰ ਭੇਜ ਕੇ, ਬਾਂਹ ਮਰੋੜ ਕੇ ਵੋਟਾਂ ਲੈਣ ਵਾਲਾ ਕੰਮ ਚੱਲ ਪਿਆ। ਇਹ ਆਪਾਂ ਵੇਖ ਰਹੇ ਹਾਂ ਇੱਕ ਸਹਿਮ ਦਾ ਮਾਹੌਲ। ਭਾਵੇਂ ਪੰਜਾਬ ਦੀ ਗੱਲ ਕਰੀਏ, ਇਲੈਕਸ਼ਨ ਦੀ ਗੱਲ ਕਰੀਏ, ਮੈਂ ਸੁਨਾਮ ਦੀ ਵੀ ਗੱਲ ਰਹੀ ਹੈ ਪਿਛਲੇ ਦਿਨਾਂ 'ਚ, ਥੋੜ੍ਹਾ ਥੋੜ੍ਹਾ ਲੋਕ ਸੋਚ ਹੀ ਕਰਦੇ ਮੰਤਰੀ ਨੂੰ ਕਿਤੇ ਗੁੱਸਾ ਹੀ ਨਾ ਆ ਜਾਏ ਵੀ ਸਾ ਉਹ ਜਿਹਾ ਸਵਾਲ ਪੁੱਛੋ, ਉਹਨੂੰ ਤਾਂ ਛੱਡੋ, ਇਹਨਾਂ ਦੇ ਜਿਹੜੇ ਅਮਰ ਅਕਬਰ ਐਂਥਨੀ ਉਹਨਾਂ ਤੱਕ ਵੀ ਇਹੋ ਜਿਹੀ ਕੋਈ ਗੱਲ ਨਾ ਚਲੀ ਜਾਵੇ, ਸ਼ਿਕਾਇਤ ਹੀ ਨਾ ਕਰ ਦੇਣ, ਕਿਉਂਕਿ ਆਪਾਂ ਲੋਕ ਥੋੜ੍ਹਾ ਜਿਹਾ ਉਹ ਚੀਜ਼ ਵੇਖਦੇ ਹਾਂ। ਤੇ ਮਤਲਬ ਉਹੋ ਜਿਹੇ ਸਹਿਮ ਦੇ ਮਾਹੌਲ ਨਾਲ ਹੀ ਪੋਲਿੰਗ ਘੱਟ ਹੋਈ ਹੈ। ਲੋਕ ਜਿਹੜੇ ਸੀ ਉਹ ਨਿਕਲੇ ਹੀ ਨਹੀਂ, ਚਲੋ ਯਾਰ ਕੀ ਫਰਕ ਪੈਣਾ।
ਦੀਪਾ ਜੀ, ਕਿਤੇ ਨਾ ਕਿਤੇ ਕਾਂਗਰਸ ਦੀ ਉੱਥੇ ਫੁੱਟ ਵੀ, ਕਿ ਪ੍ਰਧਾਨ ਨੂੰ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਸਾਈਡ ਤੇ ਲਾਈਨ ਤੇ ਕਰਨਾ ਵੀ ਇਹ ਵੀ ਕਾਰਨ ਰਿਹਾ ਹੋ ਸਕਦਾ।
ਹਾਂ, ਇਹ ਵੀ ਇਹ ਵੀ ਇੱਕ ਕਾਰਨ, ਮੈਂ ਦੇਖੋ ਮੁਨਕਰ ਨਹੀਂ ਹਾਂ। ਆਫਟਰ ਆਲ ਹਰੇਕ ਵਰਕਰ ਨੂੰ ਵੀ ਚੰਗਾ ਲੱਗਦਾ ਯਾਰ ਸਾਡੀ ਸਾਰੀ ਟੀਮ ਆਈ ਹੋਈ ਹੈ, ਸਾਡੀ ਪਾਰਟੀ ਇਕੱਠੀ ਹੈ, ਸਾਡਾ ਪ੍ਰਧਾਨ ਵੀ ਆ ਉੱਤੇ, ਸਾਡਾ ਸੀ ਐਲ ਪੀ ਲੀਡਰ ਵੀ ਹੈ, ਸਾਰੇ ਸਭ ਦੇ ਆਪਣੇ ਕੰਟੈਕਟਸ ਹੁੰਦੇ ਹੈ, ਸਭ ਦੇ ਹੁੰਦੇ।
ਜਦ ਕਿ ਉਹ ਮੌਜੂਦਾ ਮੌਜੂਦਾ ਐਮਪੀ ਵੀ ਨੇ ਉੱਥੋਂ।
ਅੱਜ ਅਮਰਿੰਦਰ ਮੌਜੂਦਾ ਐਮਪੀ ਵੀ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ, ਜੇ ਦਸ ਵੀਹ ਪੰਜਾਹ ਸੌ ਘਰਾਂ 'ਚ ਜਾਣ ਚਾਹ ਪੀਣ, ਯਾਰ ਐਸੀ ਕਿ ਤਾਂ ਨਹੀਂ ਗੱਲ ਲੋਕ ਉਹਨਾਂ ਦਾ ਉਹ ਨਾ ਕਰਨ। ਸਰਦਾਰ ਪ੍ਰਤਾਪ ਸਿੰਘ ਬਾਜਵਾ ਜੇ ਦਸ ਵੀਹ ਪੰਜਾਹ ਘਰਾਂ 'ਚ ਕੋਈ ਲੈ ਜੇ ਰਿਸ਼ਤੇਦਾਰਾਂ ਦੇ, ਅਗਲਾ ਬਾਜਵਾ ਸਾਹਿਬ ਆ ਰਹੇ ਹੈ, ਰਾਜਾ ਵੜਿੰਗ ਜੀ ਆ ਰਹੇ ਹੈ, ਚੰਨੀ ਜੀ ਆ ਰਹੇ ਹੈ, ਹੋਰ ਸਾਡੇ ਲੀਡਰ ਆ ਰਹੇ ਹੈ, ਵਿਜੇਂਦਰ ਸਿੰਗਲਾ ਜੀ ਆ ਰਹੇ ਹੈ, ਤੇ ਅਗਲਾ ਕੁਛ ਨਾ ਕੁਛ ਬਹੁਤ ਅਸਰ ਪੈਂਦਾ ਹੈ ਵੀ ਠੀਕ ਹੈ ਤਾਂ ਸਰਕਾਰ ਇਹਨਾਂ ਦਾ ਡੇਢ ਸਾਲ ਹੈ, ਪੰਜ ਸਾਲਾਂ ਵਾਲਿਆਂ ਨਾਲ ਦੋਸਤੀ ਕਰੋ, ਕੰਮਾਂ ਨਾਲ ਜੁੜੇ ਹੋਏ ਹਾਂ ਆਪਾਂ।
ਦੀਪਾ ਜੀ, ਗੀਰਾ ਪ੍ਰਧਾਨ ਜੀ ਆਏ ਨੇ, ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਆਪ ਦੇ ਵਿੱਚ ਆਏ ਨੇ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਸਤਾਈ ਦੀ ਚੋਣਾਂ ਨੂੰ ਕਿਵੇਂ ਦੇਖਦੇ ਹੋ?
ਗੀਰਾ ਸਾਹਿਬ ਆਏ ਹੈ। ਹਾਂ, ਇਹ ਸਵਾਲ ਤੁਹਾਡਾ ਠੀਕ ਹੈ, ਮੈਂ ਇਸ ਬਾਰੇ ਕੰਸਰਨ ਸੀਗਾ। ਮੈਂ ਜੇ ਭੁੱਲਦਾ ਨਾ ਹੋਵਾਂ, ਮੈਨੂੰ ਕਰੈਕਟ ਕਰਿਆ ਜੇ, ਅਈਓ ਅਮਨ ਅਰੋੜਾ ਜਿਹੜੇ ਕੱਲ੍ਹ ਉਹਨਾਂ ਨੂੰ ਜੁਆਇਨ ਕਰਾ ਕੇ ਆਏ ਹੈ, ਇਹਨਾਂ ਨੇ ਸ਼ਾਇਦ ਤਿੰਨ ਸਾਲ ਪਹਿਲਾਂ ਜਾਂ ਸ਼ਾਇਦ ਚਾਰ ਪੰਜ ਸਾਲ ਪਹਿਲਾਂ ਜਦੋਂ ਐਮ ਐਲ ਏ ਸੀ ਅਮਨ ਅਰੋੜਾ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਜਾਂ ਕਮੇਟੀ ਦੇ ਵਿੱਚ ਬੈਠ ਕੇ ਕਿਹਾ ਸੀ ਕਿ ਇੱਥੇ ਇੰਨੀ ਕਰਪਸ਼ਨ ਹੈ, ਸਤਾਰਾਂ ਕਰੋੜ ਸਤੱਤਰ ਲੱਖ ਨੌ ਹਜ਼ਾਰ ਰੁਪਈਆ ਇੰਨੇ ਸਾਲਾਂ 'ਚ ਆਇਆ। ਮੈਂ ਜਿਹੜੀ ਲੋਕਲ ਬੋਡੀਜ਼ ਦੀ ਇੱਕ ਕਮੇਟੀ ਆ ਉਹਦਾ ਮੈਂਬਰ ਆ, ਮੈਂ ਸਾਰੀਆਂ ਫਾਈਲਾਂ ਮੰਗਾ ਲਈਆਂ, ਸੜਕਾਂ 'ਚ ਇੱਥੇ ਪੂਰਾ ਘਪਲਾ ਹੋ ਰਿਹਾ, ਸਕੈਮ ਹੋ ਰਿਹਾ, ਅਗਰਵਾਲ ਚੌਂਕ ਤੋਂ ਲੈ ਕੇ ਜੀ ਹਾਂਜੀ ਸ਼ਿਵ ਨਿਕੇਤਨ ਤੱਕ, ਉੱਥੋਂ ਤੱਕ ਸੜਕ ਉਹੀਓ, ਅਗਲੇ ਨਾਭਾ ਵਾਲੇ ਬੋ ਮੋੜ ਤੱਕ ਉਹੀਓ, ਇੱਕ ਇੱਕ ਸੜਕ ਹੈ, ਚਾਰ ਚਾਰ ਟੈਂਡਰ ਆ, ਮੈਂ ਇਹੋ ਜਿਹਾ ਨਹੀਂ ਹੋਣ ਦੇਣਾ, ਇੱਥੇ ਘਪਲਾ ਹੋਇਆ, ਕੁਝ ਦਿਨਾਂ 'ਚ ਇਹਨੂੰ ਉਜਾਗਰ ਕਰੂੰਗਾ। ਇਹ ਸਾਰੇ ਇਲਜ਼ਾਮ ਲੱਗੇ। ਪਰ ਇਹ ਵੀ ਪਤਾ ਹੈ ਕਿ ਸ਼ਾਇਦ ਤਿੰਨ ਸਾਲ ਪਹਿਲਾਂ ਵਿਜੀਲੈਂਸ ਦਾ ਵੀ ਕੇਸ ਹੋਇਆ, ਉਹਦੇ 'ਚ ਕੁਝ ਦਿਨ ਗੀਰਾ ਜੀ ਸ਼ਾਇਦ ਅਰੈਸਟ ਵੀ ਹੋਏ, ਤੇ ਉਹ ਵੀ ਸਾਰੀ ਗੱਲ ਸਾਹਮਣੇ ਹੈ, ਰਾਈਟ। ਮੈਂ ਜਿਹੜੀ ਗੱਲ ਪਹਿਲਾਂ ਕਹਿ ਰਿਹਾ ਸੀ, ਸਹਿਮ ਦਾ ਮਾਹੌਲ, ਡਰ ਦਾ ਮਾਹੌਲ, ਬਾਂਹ ਮਰੋੜ ਕੇ ਕਿਸੇ ਨੂੰ ਆਪਦੇ ਨਾਲ ਕਰਨਾ, ਇਹਦੇ 'ਚ ਉਹ ਗੱਲ ਵੱਧ ਲੱਗ ਰਹੀ ਹੈ। ਜੇ ਮੈਂ ਜਿਹੜੀ ਗੱਲ ਕਹੀ ਹੈ, ਮੇਰੇ ਕੋਲ ਵੀਡੀਓ ਵੀ ਹੈ, ਮੈਂ ਇੱਕ ਆ ਵੀਡੀਓ ਵੀ ਹੈ ਮੇਰੇ ਕੋਲ ਆ
ਆ ਹੁਣ ਵੀ ਪਰਚਾ ਹੋਇਆ ਸੀ ਜੀ ਵਿਜੀਲੈਂਸ।
ਇਹੀ ਬੇਨਤੀ ਕਰਦਾ, ਇਹਨੂੰ ਨਾ ਆਪਾਂ ਸਿਸਟਮ ਆਪਦੀ ਵਰਕਿੰਗ ਨੂੰ ਸੁਧਾਰ ਲਓ ਹੁਣ, ਨਹੀਂ ਐ ਨਾ ਹੋਵੇ ਪਾਣੀ ਸਿਰ ਦੇ ਉੱਪਰ ਦੀ ਟੱਪ ਜੇ।
ਅਮਨ ਅਰੋੜਾ ਦੀ।
ਮੇਰੇ ਕੋਲੇ
ਇੱਕ
ਤੇ ਕਿੰਨਾ ਜੀ ਇਹ ਵੀਡੀਓ ਦੱਸ ਦਿਓ ਜਰਾ।
ਨਹੀਂ ਐ ਨਾ ਹੋਵੇ ਪਾਣੀ ਸਿਰ ਦੇ ਉੱਪਰ ਦੀ ਟੱਪ ਜੇ। ਮੇਰੇ ਕੋਲੇ ਮੈਂ ਵਿਧਾਨ ਸਭਾ ਕਮੇਟੀ ਦਾ ਉਹਦਾ ਮੈਂਬਰ ਆ ਲੋਕਲ ਬੋਡੀ ਵਾਲੀ ਦਾ।
ਹਜੇ ਯਾਰ ਸ਼ੋਰ ਨਹੀਂ ਹੋ ਸ਼ੋਰ
ਸੁਨਾਮ ਕਮੇਟੀ ਦੇ ਵਿੱਚ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਕਿੰਨਾ ਪੈਸਾ ਆਇਆ ਤੇ ਕਿੰਨਾ ਲੱਗਿਆ, ਉਹ ਸਾਰਾ ਰਿਕਾਰਡ ਮੈਂ ਮੰਗਾ ਰੱਖਿਆ, ਮੇਰੇ ਕੋਲ ਘਰੇ ਪਿਆ।
ਕਮਾਈ ਮਾਰ।
ਪੰਜਾਂ ਸਾਲਾਂ 'ਚ ਸਤਾਰਾਂ ਕਰੋੜ ਸਤੱਤਰ ਲੱਖ ਰੁਪਏ ਸੁਨਾਮ ਦੇ ਵਿੱਚ ਆ ਚੁੱਕਿਆ, ਠੀਕ ਹੈ ਨਾ? ਇੱਕ ਉਹ ਇੱਕ ਮਿੰਟ, ਉਹ ਤਾਂ ਲੱਗਿਆ ਸੜਕਾਂ ਦੇ ਨਾਮ ਪ੍ਰਧਾਨ ਜੀ ਚੇਂਜ ਕਰ ਕਰਕੇ, ਇਸ ਰੋਡ ਤੋਂ ਅਗਰਸੈਨ ਚੌਂਕ ਤੋਂ ਨਾਭੇ ਵਾਲਾ ਚੌਂਕ, bus stand road, railway road, ਇੱਕ ਇੱਕ ਸੜਕ ਦੇ ਚਾਰ ਚਾਰ ਵਾਰੀ ਨਾਮ ਚੇਂਜ ਕਰਕੇ, ਇੱਕ ਇੱਕ ਪ੍ਰੋਜੈਕਟ ਦੇ ਚਾਰ ਚਾਰ ਵਾਰੀ ਨਾਮ ਚੇਂਜ ਕਰਕੇ ਇੱਕ ਇੱਕ ਘਪਲੇ ਹੋਏ ਨੇ ਨਾ, ਮੈਂ ਸਾਰਾ ਉਹ ਐਗਜ਼ਾਮਿਨ ਕਰਾ ਰਿਹਾ। ਨਹੀਂ ਜਿਹੜਾ ਬੰਦਾ ਬਣੂਗਾ ਟੰਗਿਆ ਜਾਊਗਾ ਹੁਣ ਉਹ, ਮੈਂ ਤੁਹਾਨੂੰ ਗੱਲ ਦੱਸਦਾ। ਪਾਰਕ ਬਾਗ ਰੋਡ ਦੀ ਬੋਲ ਦਿਓ ਜੀ। ਸਾਰੇ ਕਿਤੇ ਹੀ ਹੈ ਜੀ। ਸਤਾਰਾਂ ਕਰੋੜ ਸਤੱਤਰ ਲੱਖ ਪੰਜਾਂ ਸਾਲਾਂ ਚ ਆਇਆ, ਸ਼ਹਿਰ 'ਚ ਦਿਖਣਾ ਚਾਹੀਦਾ।
ਇਹਨਾਂ ਆਇਆ ਦਾ ਸੱਠ ਪਰਸੈਂਟ ਦਾ ਕਮਿਸ਼ਨਾਂ ਚ ਵਗ ਗਿਆ ਜੀ, ਬਾਕੀ sir bus bus stand road ਦੇਖੋ ਕਿੰਨੀ ਵਾਰੀ ਬਣ ਚੁੱਕੀ।
ਕਮਿਸ਼ਨ ਚ ਬਾਕੀ
ਬੱਸ ਸਟੈਂਡ ਬੱਸ ਸਟੈਂਡ ਰੋਡ ਕਿੰਨੀ ਵਾਰੀ ਬਣ ਚੁੱਕੀ।
ਕੱਲਾ ਚਾਲੀ ਚਾਲੀ ਕੱਲੇ ਕੱਲੇ ਪ੍ਰੋਜੈਕਟ ਦਾ ਐਗਜ਼ਾਮਿਨ ਕਰਾਉਂਗਾ। ਐ ਨਾ ਹੋਵੇ ਫਿਰ ਕੱਲ ਨੂੰ ਕਹੋ ਕਿਸੇ ਕਿਸੇ ਮੁਲਾਜ਼ਮ ਦਾ ਕਿਸੇ ਦਾ ਨੁਕਸਾਨ ਹੋ ਗਿਆ ਫਿਰ।
ਜਿਹੜਾ ਕਿਸੇ ਦਾ ਹੱਕ ਖਾਂਦਾ ਠੋਕਿਆ ਜਾਣਾ ਚਾਹੀਦਾ, ਸਾਰੇ ਨੂੰ ਲੜੋ। ਜਿਹੜਾ ਕਿਸੇ ਦਾ ਹੱਕ ਖਾਂਦਾ।
ਸੋ ਇਹ ਚਾਰ ਸਾਲ ਪੁਰਾਣੀ ਵੀਡੀਓ ਹੈ। ਮੈਨੂੰ ਤਾਂ ਕੁਝ ਦਿਨ ਤੋਂ ਪਤਾ ਲੱਗ ਰਿਹਾ ਸੀ ਵੀ ਸ਼ਾਇਦ ਇਹ ਅਮਨ ਅਰੋੜਾ ਜੀ ਜਾਣਗੇ ਘਰ ਤੇ ਉਹਨਾਂ ਨੂੰ ਟੰਗ ਕੇ ਆਣਗੇ, ਜਿਵੇਂ ਉਹ ਕਹਿ ਰਹੇ ਸੀ, ਪਰ ਮੈਨੂੰ ਨਹੀਂ ਸੀ ਪਤਾ ਜੱਫੀਆਂ ਪਾਣ ਗਏ ਗਏ ਔਰ ਉੱਥੇ ਜਾ ਕੇ ਕਹਿਣਾ ਕਿ ਗੀਰਾ ਜੀ ਨੇ ਬੜੀ ਨਿਸ਼ਕਾਮ ਸੇਵਾ ਕੀਤੀ ਹੈ, ਬਹੁਤ ਇਹਨਾਂ ਦਾ ਐਕਸਪੀਰੀਅੰਸ ਹੈ, ਜੋ ਇਹਨਾਂ ਦਾ ਐਕਸਪੀਰੀਅੰਸ ਹੈ ਉਹ ਸਾਨੂੰ ਪਾਰਟੀ ਨੂੰ ਫਾਇਦਾ ਹੋਏਗਾ। ਬਿਲਕੁਲ ਤੁਹਾਨੂੰ ਫਾਇਦਾ ਹੋਏਗਾ ਬਈ। ਹੂੰ ਔਰ ਗੀਰਾ ਜੀ ਵੀ, ਜੋ ਮੈਂ ਸਤਿਕਾਰ ਕਰਦਾ ਉਹਨਾਂ ਦਾ, ਸ਼ਰੀਫ ਹੈ, ਪਰਿਵਾਰ ਹੈ, ਚੰਗਾ ਪਰਿਵਾਰ ਹੈ ਸਾਡੇ ਸੁਨਾਮ ਦਾ, ਬੜੀ ਉਹਨਾਂ ਦੀ ਇੱਜ਼ਤ ਹੈ, ਮੈਂ ਉਸ ਗੱਲ ਨਹੀਂ ਉਹ ਕਹਿ ਰਿਹਾ। ਪਰ ਗੀਰਾ ਜੀ ਔਰ ਉਹਨਾਂ ਦੇ ਬੇਟਾ ਨੇ ਬਾਅਦ ਚ ਬੋਲਿਆ, ਦੇਖੋ ਮੈਂ ਪਾਰਟੀਆਂ ਤੋਂ ਉੱਤੇ ਹੋ ਕੇ ਕੀ ਉਹ ਸੁਖਦੇਵ ਸਿੰਘ ਢੀਂਡਸਾ ਨੂੰ ਭੁੱਲ ਸਕਦੇ ਆ? ਕੀ ਉਹ ਪ੍ਰਮਿੰਦਰ ਸਿੰਘ ਢੀਂਡਸਾ ਦੇ ਕੀਤੇ ਕੰਮਾਂ ਨੂੰ ਜਾਂ ਜੋ ਉਹਨਾਂ ਵਾਸਤੇ ਸਟੈਂਡ ਲਿਆ ਉਹਨੂੰ ਬਿਲਕੁਲ ਨਕਾਰ ਦੇਣਗੇ? ਅੱਜ ਕਹਿਣਾ ਜੀ ਅਕਾਲੀ ਦਲ ਇਹ ਹੋ ਗਿਆ, ਅਰੇ ਭਈਆ ਹੁੰਦੀਆਂ ਰਹਿੰਦੀਆਂ ਪਾਰਟੀਆਂ, ਹੁੰਦਾ ਰਹਿੰਦਾ। ਫਿਰ ਵੀ ਤੁਸੀਂ ਮਾੜੇ ਸੀ ਚੰਗੇ ਸੀ, ਪਾਰਟੀਆਂ ਤੁਹਾਡੇ ਨਾਲ ਖੜੀਆਂ ਨਾ, ਲੀਡਰ ਤੁਹਾਡੇ ਨਾਲ ਖੜੇ ਨਾ, ਤੁਸੀਂ ਮਾੜੇ ਸੀ ਚੰਗੇ ਸੀ, ਬੇਭਰੋਸੀ ਦਾ ਤੁਹਾਡੇ ਤੇ ਮਤਾ ਪੈ ਰਿਹਾ ਸੀ, ਅਗਲਿਆਂ ਨੇ ਸਟੈਂਡ ਲੈ ਕੇ ਮੈਂਬਰਾਂ ਨੂੰ ਇੱਧਰ ਉੱਧਰ ਕੀਤਾ ਨਾ। ਅੱਜ ਤੁਸੀਂ ਸਿਰਫ ਸਿਰਫ ਆਪਣਾ ਵਿਜੀਲੈਂਸ ਦਾ ਕੇਸ ਸ਼ਾਇਦ ਠੀਕ ਕਰਾਉਣ ਪਿੱਛੇ ਡਰ ਲੱਗਦਾ, ਡਰ ਲੱਗਦਾ ਇੱਕ ਖਾਸ ਕਰਕੇ ਆਪਣੇ ਮੰਡੀਆਂ ਦੇ ਲੋਕ ਆ, ਪਿੰਡ ਵਾਲਾ ਹੋਊਗਾ ਅਗਲਾ ਕਹਿੰਦਾ ਯਾਰ ਠੀਕ ਹੈ ਦੋ ਮਹੀਨੇ ਲਾ ਆਵਾਂਗੇ, ਮੈਂ ਠੀਕ ਆ। ਤੇ ਆਪਾਂ ਕਹਿੰਦੇ ਯਾਰ ਨਹੀਂ ਵੀ ਆਪਾਂ ਉਸ ਚੱਕਰ 'ਚ ਮੈਂ ਨਾ ਕੁਛ ਮਰਜ਼ੀ ਕਰਾ ਲਓ, ਮੈਂ ਉਹ ਉਹ ਠੀਕ ਆ ਉਹਨਾਂ ਦਾ ਡਿਸੀਜਨ। ਪਰ ਮੈਂ ਅਮਨ ਅਰੋੜਾ ਤੇ ਮੇਰਾ ਸਵਾਲ ਹੈ, ਮੁੰਡਾ ਤੇ ਭਗਵਾਨ ਦਾਸ ਅਰੋੜਾ ਜੀ ਦਾ, ਬਾਊ ਜੀ ਦਾ, ਠੀਕ ਹੈ, ਪਰ ਮੈਂ ਜਿੰਨਾ ਜਾਣਦਾ, ਮੈਂ ਤੁਹਾਡੇ ਨਾਲ ਵੀ ਕਹੂੰਗਾ, ਤੁਸੀਂ ਵੀ ਰਾਜਨੀਤੀ ਉਦੋਂ ਚਲੋ ਘੱਟ ਪਤਾ ਹੋਣਾ, ਵੱਧ ਪਤਾ ਹੋਣਾ, ਬਾਊ ਭਗਵਾਨ ਦਾਸ ਅਰੋੜਾ ਜੀ ਬਾਨਵੇਂ ਤੋਂ ਸਤਾਨਵੇਂ ਜਦੋਂ ਰਹੇ ਔਰ ਸਤਾਨਵੇਂ ਤੋਂ ਬਾਅਦ ਵੀ ਰਹੇ, ਜਦੋਂ ਸਰਕਾਰ ਬਣੀ ਸੀ ਸਰਦਾਰ ਬੇਅੰਤ ਸਿੰਘ ਜੀ ਦੀ, ਉਹਨਾਂ ਨੇ ਉਦੋਂ ਕੰਮ ਕੀਤੇ। ਉਦੋਂ ਮੈਜੋਰਟੀ ਪਿੰਡਾਂ ਦੇ ਸਰਪੰਚ ਅਕਾਲੀ ਸੀਗੇ ਔਰ ਉਹਨਾਂ ਕੋਲ ਹੱਥ 'ਚ ਕਲਮ ਸੀ, ਗ੍ਰਾਂਟਾਂ ਆਉਂਦੀਆਂ ਸੀ ਐਮ ਐਲ ਏ ਦੇ ਥਰੂ, ਫਿਰ ਮੰਤਰੀ ਵੀ ਬਣੇ, ਬਹੁਤ ਗ੍ਰਾਂਟਾਂ ਆਈਆਂ। ਉਹ ਬਿਲਕੁਲ ਸਾਰਿਆਂ ਨੂੰ ਕਹਿੰਦੇ ਸੀ, ਉਹ ਭਰਾ ਮੇਰੇ ਕੋਲ ਕਲਮ ਹੈ, ਫਾਇਦਾ ਲੈ ਲਓ, ਪਿੰਡ ਦੀਆਂ ਸੜਕਾਂ ਬਣਵਾ ਲਓ, ਪਿੰਡ ਦੇ ਕੰਮ ਲੈ ਲਓ, ਬਿਲਕੁਲ ਮੈਂ ਤੁਹਾਨੂੰ ਨਹੀਂ ਕਹਿੰਦਾ ਵੀ ਕਾਂਗਰਸ ਪਾਰਟੀ ਜੁਆਇਨ ਕਰੋ, ਬਿਲਕੁਲ ਨਹੀਂ, ਤੁਸੀਂ ਆਪਦੀ ਪਾਰਟੀ 'ਚ ਖੜੋ। ਔਰ ਹੌਲੀ ਹੌਲੀ ਵੇਖਿਆ ਪਿਆਰ ਨਾਲ ਹੀ ਲੋਕ ਆ ਗਏ। ਤੇ ਅਮਨ ਅਰੋੜੇ 'ਚ ਤਾਂ ਉਹੋ ਜਿਹੀ ਇੱਕ ਕੁਆਲਿਟੀ ਵੀ ਨਹੀਂ ਬਾਊ ਭਗਵਾਨ ਦਾਸ ਅਰੋੜਾ ਵਰਗੇ। ਇਹ ਤਾਂ ਕਹਿੰਦੇ ਪਹਿਲਾਂ ਮੈਂ ਪਰਨਾ ਪਾਵਾਂ, ਫਿਰ ਉਹਨੂੰ ਜ਼ੋਰ ਦੀ ਬੰਨਾਂ, ਫਿਰ ਜਾ ਕੇ ਕਰਕੇ ਫਿਰ ਇਹਨਾਂ ਨੂੰ ਲਿਆਵਾਂ। ਅਮਨ ਅਰੋੜਾ ਐ ਬੰਦੇ ਨਹੀਂ ਖੜਦੇ, ਖੜ ਜਾਣਗੇ ਮਜਬੂਰੀ 'ਚ, ਮਜਬੂਰੀਆਂ ਹੋ ਸਕਦੀਆਂ, ਖੜ ਜਾਣਗੇ। ਤੇ ਜਿਵੇਂ ਜਿਵੇਂ ਹੁਣ ਟਾਈਮ ਲੇਟ ਆਣਾ ਹੈ ਨਾ, ਤੈਨੂੰ ਭਰਾ ਕਾਰ 'ਚ ਬਿਠਾਉਣ ਵਾਲਾ ਬੰਦਾ ਨਹੀਂ ਮਿਲਣਾ, ਮੇਰੀ ਗੱਲ ਯਾਦ ਰੱਖੀ। ਗੱਡੀ 'ਚ ਤੇਰੇ ਭੱਜਣਗੇ ਉਤਰ ਉਤਰ ਕੇ, ਲੱਭਣਾ ਨਹੀਂ ਬੰਦਾ ਕਿਹੜਾ ਗੱਡੀ 'ਚ ਬੈਠੇ ਆ। ਸ਼ਾਇਦ ਇੱਕ ਦੋ ਅਮਰ ਅਕਬਰ ਐਂਥਨੀ ਵਰਗੇ ਰਹਿ ਜਾਣ ਜਿਨ੍ਹਾਂ ਨੇ ਹਿਸਾਬ ਕਿਤਾਬ ਸਾਰੇ ਕੀਤੇ ਹੋਏ ਆ, ਉਹ ਵੀ ਬੜੀਆਂ ਗੱਲਾਂ ਆ ਰਹੀਆਂ, ਚਲੋ ਆਪਾਂ ਉਹਨਾਂ ਦੇ ਬਾਅਦ 'ਚ ਕਰਾਂਗੇ ਗੱਲ ਕੀ ਹਿਸਾਬ ਕਿਤਾਬ ਹੈ। ਚਲੋ ਸੋ ਇਸ ਵਾਸਤੇ ਮੈਂ ਇਸ ਤੇ ਵੀ ਗੱਲ ਕਰਨਾ ਚਾਹੁੰਦਾ ਸੀ ਅੱਜ।
ਠੀਕ ਹੈ।
ਧੰਨਵਾਦ।